ਸਤਿ ਸ਼੍ਰੀ ਅਕਾਲ ਜੀ ਆਪਣੇ ਕੋਲੇ ਗਰਮੀਆਂ ਦੇ ਨਵੇਂ ਸੂਟ ਆ ਚੁੱਕੇ ਹੈ ਜੀ ਹੋਰ ਵੀ ਕਾਟਨ ਦੇ ਵਿੱਚ ਪ੍ਰਿੰਟ ਨਾਲ ਫੁੱਲ ਕਾਟਨ بیس ਵਧੀਆ ਕੁਆਲਿਟੀ ਨਾਉ ਪਲੇਨ ਬਾਟਮ ਆਉਗੀ ਜੀ ਕੀ ਕੀ ਕਹਤੇ ਹੋ ਬੋਲੀ ਕੀ ਟਾਈ ਐਂਡ ਡਾਈ ਦੁਪੱਟਾ ਹੋਏ ਜੀ ਇਹ ਦੇ ਵਿੱਚ ਤੋਂ ਨੂੰ ਕਲਰ ਆਪਸ਼ਨ ਇੱਕ ਕਲਰ ਆਊਗਾ ਗ੍ਰੀਨ। ਹੋਰ ਇਸੇ ਨੂੰ ਮੇਰੇ ਪੀਸਚਰ ਨਾਲ ਬੋਲੇ ਮੋਂਸੇ ਮਿਲ ਰਹਾ। ਸੁਨੇ ਸੁਨੇ ਨਵੇਂ ਮਾਲ ਤੋਂ ਸੂਟ ਖੁੱਲ ਚੁੱਕਿਆ ਜੀ। ਗਰਮੀਆਂ ਦੇਖੋ कॉटन सूट प्रिंट ਨਾਲ ਪ्युअर ਦੁਪੱਟਾ कॉटन ਦੁਪੱਟਾ ਸੈਮੀ ਪ्युअर ਦੁਪੱਟਾ ਮਸਲੀਨ ਦੁਪੱਟਾ ਸਾਰੀਆਂ ਵੈਰਾਈਟੀਆਂ ਆਪਣੇ ਕੋਲੇ ਅਵੇਲੇਬਲ ਹੋ ਚੁੱਕੀਆਂ ਨੇ ਜੀ। ਬਹੁਤ ਇਲੀਜੀਬਲ ਜੇ ਪ੍ਰਾਈਸ ਰੱਖਦੇ ਹੁੰਨੇ ਆਪਾਂ। ਇਹ ਜੀ ਆਪਾ ਦਿਖਾਉਣਾ ਤੁਹਾਨੂੰ ਡਿਜ਼ਾਈਨਿੰਗ कॉटन शिमर ਦੇ ਵਿੱਚ कॉटन शिमर ਦੇ ਵਿੱਚ ਹਾਂ ਵਾਲੀ ਡਿਜ਼ਾਈਨਿੰਗ ਆਉਗੀ ਜੀ ਡਿਜ਼ਾਈਨ ਚੈੱਕ ਕਰੋ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹ ਕੱਪੜਾ ਬਹੁਤ ਹੀ ਸੌਫਟ ਹੈ ਜੀ ਜੰਮਾ ਮਲਾਈ ਵਰਗਾ ਕੱਪੜਾ ਜੀ ਬਹੁਤ ਹੀ ਸੌਫਟ ਬਿਨਾ ਲਾਈਨਿੰਗ ਤੋਂ ਬਣਨ ਵਾਲੇ ਫੈਂਸੀ ਪ੍ਰਿੰਟ ਸੂਟ ਜੀ कॉटन शिमर ਦੇ ਵਿੱਚ ਪਲੇਨ ਬਾਟਮ ਨਾਲ ਪ੍ਰਿੰਟ ਮਸਲੀਨ ਦੁਪੱਟਾ ਜਾਂ ਇਸ ਤੋਂ ਉੱਪਰ ਕੌਣ ਤਾਂ ਇਹ ਲੰਕੀ ਜਮੀਨ ਕਰਦਾ ਹੋ ਜਾਤਾ ਹੈ ਚੱਕ ਹੋ ਗਿਆ ਕਿਦੇ ਵਿੱਚ ਆਪਣੇ ਕੋਲੇ ਦੂਸਰਾ ਕੀ ਹੋ ਰਿਹਾ ਅਸੀਂ ਤਾਂ 4-5 ਡਿਜ਼ਾਈਨ ਹੈ ਤੇ ਚਾਰੇ ਪੰਜੇ ਡਿਜ਼ਾਈਨਾਂ ਦੇ ਵਿੱਚ 5-5 6-6 ਕਲਰ ਹੈ ਆਪਾਂ ਸੁਣਨ ਨੂੰ ਮਾਤਾ ਜੀ ਚੋਕਰ ਆ ਜਾਂਦਾ ਵੀਡੀਓ ਦੇ ਵਿੱਚ ਕੁਝ ਕੁ ਡਿਜ਼ਾਈਨ ਚੈੱਕ ਕਰਵਾ ਸਕਦੇ ਹਾਂ ਕਿਉਂਕਿ ਸਾਰੇ ਡਿਜ਼ਾਈਨ ਨਹੀਂ ਕਰਵਾ ਸਕਦੇ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ ਆਹ ਇਹ ਬਾਜੂ ਤੇ ਆ ਜੂਗਾ ਆਹ ਗਲੇ ਤੇ ਟਾਈ ਪੱਟੀ ਆਹ ਫਲਾਵਰ ਬਣੇ ਹੋਏ ਆ ਡਿਜੀਟਲ ਪ੍ਰਿੰਟ ਹੈ ਜੀ ਸ਼ਿਮਰ ਦੇ ਵਿੱਚ ਨਾਲ ਮਸਲੀਨ ਦੁਪੱਟਾ ਹੋਊਗਾ ਆਪ ਨੂੰ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਰੋਜ਼ ਨਵੇਂ ਤੇ ਸੁਣੇ ਸੁਣੇ ਸੂ ਦੀ ਵੀਡੀਓ ਆਪਾਂ ਪਾਉਨੇ ਆ ਤਾਂ ਕਿ ਤੁਹਾਨੂੰ ਅਪਡੇਟ ਮਿਲਦੀ ਰਹੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਬਿਲਸਨ ਕੰਪਨੀ ਦੇ ਆ ਗਿਆ ਸਾਰਾ ਆਪਾਂ ਕੰਪਨੀ ਤੇ ਕੁਆਲਿਟੀ ਦਾ ਮਾਲ ਵੇਚਦੇ ਆ ਬਿਲਸਨ ਕੰਪਨੀ ਦੇ ਵਿੱਚ ਮਾਲ ਪਹੁੰਚ ਚੁੱਕਾ ਹੈ ਜੀ ਆਪਣੇ ਕੋਲ ਹੈ ਆ ਦੁਪਟਾ ਇਹ ਆ ਗਿਆ ਨਗੇ ਕਲਰ ਤੇ ਦੇਲੀਚਾਪਨ ਕੋਲੇ ਆਵਾਲਾ ਡਿਜ਼ਾਈਨ ਆਜੂ कॉटन शिमर ਦੇ ਵਿੱਚ ਗਰਮੀਆਂ ਦੀ ਬਹੁਤ ਹੀ ਸੋਹਣੀ ਆਈਟਮ ਹੈ ਜੀ ਡਿਜੀਟਲ ਪ੍ਰਿੰਟ कॉटन शिमर ਬਿਲਸਨ ਕੰਪਨੀ ਦਾ ਜੀ ਆਪ ਤੁਹਾਨੂੰ ਦਿਖਾਉਂਦਾ ਗੱਲ ਡਿਜੀਟਲ ਪ੍ਰਿੰਟ ਬਿਲਕੁਲ ਐਮਬਰਾਇਡਰੀ ਵਰਗਾ ਹੀ ਲੱਗ ਰਿਹਾ ਹੈ ਜੀ ਬਹੁਤ ਹੀ ਜੈਨੂਇਨ ਪ੍ਰਾਈਜ਼ ਰੱਖਦੇ ਆ ਜੀ ਆਪ ਵੀ ਕੋਈ ਦੇਰਾਸ ਨਹੀਂ ਹੈ ਮੈਂ ਬਾਜ਼ਾਰ 6000 1000 12 1200 ਦੀ ਰੇਂਜ ਚ ਵਿਕਦੇ ਆ ਆਪਾਂ ਦੇਣਾ ਤੁਹਾਨੂੰ ਸਿਰਫ 650 ਰੁਪਏ ਦਾ ਜੀ ਆਡੀ ਡੈਨਿੰਗ ਸੋਂ ਚਾਤਣਾ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ ਬਹੁਤ ਹੀ ਸੋਨਾ ਕੱਪੜਾ ਤੇ ਬਹੁਤ ਹੀ ਸੋਹਣੇ ਸੋਹਣੇ ਰੰਗ ਦੇ ਹੈ। ਚੈੱਕ ਕਰੋ। ਇਹ ਕਿਸੀ ਟ੍ਰਿਕ ਦਾ ਮਜ਼ਾ ਲੈਣੇ ਕੇ ਵਜਾਇ ਬੁਲੀ ਤੋਂ ਹੋ ਰਹਾ ਹੈ। ਇਹ ਕੁਝ ਨਹੀਂ ਰਹਾ। ਮਾਤੀ ਸੋਨਾ ਫਰੈਂਚ ਬਹੁਤ ਹੀ ਸੋਹਣੇ ਨਵੇਂ-ਨਵੇਂ ਸੂਟ ਆਪਣੇ ਕੋਲੇ ਆ ਚੁੱਕੇ ਹੈ ਜੀ। ਆ ਉੱਪਰ ਤੱਕ ਇਹਦੀ ਪ੍ਰਿੰਟਿੰਗ ਕੀ ਕੀ ਹੋ। ਲੱਗਦਾ ਦੇਖਣ ਨੂੰ ਐਂ ਲੱਗਦਾ ਜਿਵੇਂ ਵਰਕ ਕੀਤਾ ਹੁੰਦਾ ਜੀ। ਪਲੇਨ ਬਾਟਮ ਆਉਗੀ ਇਹਦੇ। ਪਲੇਨ ਨੇ ਬਸ ਇਹ ਚਾਹ ਰਿਹਾ। ਅਗਲਾ ਇਹਦਾ ਕਲਰ ਆਊਗਾ ਪੈਰਟ ਗ੍ਰੀਨ ਇਹ ਬਹੁਤ ਹੀ ਸੋਹਣਾ ਕੱਪੜਾ ਤੇ ਬਹੁਤ ਹੀ ਸੌਫਟ ਕੱਪੜਾ ਹੈ ਜੀ ਇਹ ਅੰਦਰ ਜਾਂਦਾ ਹੈ ਤੇ ਉਹ ਪਿੱਛੇ ਵੀ ਜਾਂਦਾ ਹੈ ਪਲੇਨ ਬਾਟਮ ਦੇ ਨਾਲ ਦੁਪੱਟਾ ਜੀ ਇਹ ਕੋਲ ਹੈ ਔਰ ਇਹ ਕਿਹੜਾ ਸੇ ਆਇਆ ਇਹਨੂੰ ਜਮਾ ਜ਼ੂਮ ਕਰਕੇ ਦਿਖਾ ਦੋ ਜੀ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਜੀ ਇਹ ਸੂਟ ਖਰੀਦਣ ਲਈ ਪਹੁੰਚੋ ਦਸ਼ਮੇਸ਼ ਕਲਾ ਤੋਂ ਚੌਕ ਹੈ ਜੀ ਜਿੱਥੇ ਕੱਪੜਿਆਂ ਦਾ ਬਹੁਤ ਭਾਰੀ ਸੇਲ ਮੇਲਾ ਲੱਗ ਚੁੱਕਾ ਹੈ ਜੀ ਧੰਨਵਾਦ